ਸਿੱਧੇ ਜਿਹੇ ਅੱਖਰਾਂ 'ਚ ਇੱਕ ਗੱਲ ਕਹਿਣਾ, ਨਾ ਮੇਰੀ ਅਮੀਰਾਂ ਨਾਲ ਬਣਦੀ ਹੈ ਤੇ ਨਾ ਮੇਰੀ Politicians ਨਾਲ ਬਣਦੀ। ਮੈਂ ਤੇ ਅੱਜ ਇੱਥੋਂ ਸਮਾਗਮ ਮੁੱਕੂ, ਸ਼ਾਮ ਨੂੰ ਕਿਸੇ ਝੋਪੜੀਆਂ ਝੁੱਗੀਆਂ 'ਚ ਹੀ ਮਿਲੂੰਗਾ ਤੁਹਾਨੂੰ, ਕਿ ਮੈਨੂੰ ਉੱਥੇ ਮਜ਼ਾ ਬੜਾ ਆਉਂਦਾ। ਜ਼ਿੰਦਗੀ ਦੇ ਵਿੱਚ ਮੁਹੱਬਤ ਦੀ ਜਿਹੜੀ ਮਹਾਨਤਾ ਹੈ, ਬਹੁਤ ਵੱਡਾ ਇੱਕ ਗਹਿਣਾ ਹੈ ਸਾਡੇ ਕੋਲ ਮੁਹੱਬਤ ਦਾ। ਦੋਸਤੋ, ਬੱਚਿਓ, ਜਿੰਨੇ ਵੀ ਪਤਵੰਤੇ ਸੱਜਣ ਆਏ ਹੋ, ਮੈਨੂੰ ਇਸ ਸਟੇਜ ਤੇ ਖੜ੍ਹ ਕੇ ਇੱਕ ਗੱਲ ਤੁਹਾਨੂੰ ਸਿੱਧੇ ਅੱਖਰਾਂ 'ਚ ਕਹਿਣ 'ਚ ਕੋਈ ਹਰਜ ਨਹੀਂ ਹੈ। ਸੁੱਖੀ ਬਾਠ ਜਲੰਧਰ ਜ਼ਿਲ੍ਹੇ ਦਾ ਇੱਕ ਬਹੁਤ ਹੀ ਐਵਰੇਜ ਤੋਂ ਥੱਲੇ ਘਰ ਦਾ ਮੁੰਡਾ, ਅੱਠਾਂ ਭੈਣਾਂ ਦਾ ਭਰਾ, ਰੋਟੀ ਦਾ ਮਸਲਾ, ਜੇ ਕੈਨੇਡਾ ਜਾ ਕੇ ਇੱਕ ਵਧੀਆ ਬਿਜ਼ਨਸਮੈਨ ਬਣ ਸਕਦਾ, ਇੱਕ ਵਧੀਆ ਇਨਸਾਨ ਬਣਨ ਦੀ ਕੋਸ਼ਿਸ਼ ਕਰ ਰਿਹਾ, ਤੇ ਹਰ ਕੋਈ ਕਰ ਸਕਦਾ ਹੈ, ਮੇਰਾ ਆਪਣੀ ਮੈਂ ਗਰੰਟੀ ਕਰ ਸਕਦਾ। ਪਰ ਕੁਛ ਵੀ ਵਧੀਆ ਬਣਨ ਤੋਂ ਪਹਿਲਾਂ, ਵਧੀਆ ਬਿਜ਼ਨਸਮੈਨ ਬਣਨ ਤੋਂ ਪਹਿਲਾਂ, ਵਧੀਆ ਕੁਛ ਵੀ ਬਣਨ ਤੋਂ ਪਹਿਲਾਂ ਅਸੀਂ ਵਧੀਆ ਇਨਸਾਨ ਬਣਨਾ ਹੈ। ਤੇ ਵਧੀਆ ਇਨਸਾਨ ਬਣਨ ਲਈ ਮੁਹੱਬਤ ਜਿਹੜੀ ਹੈ, ਜਿਹੜਾ ਮੈਂ ਜ਼ਿਕਰ ਕੀਤਾ ਹੈ ਕਿ ਟਾਈਮ ਉਨਾ ਹੀ ਹੈ, ਮੈਂ ਉਨੇ 'ਚ ਨਿਬੇੜਨੀ ਚਾਹੁੰਦਾ। ਸੁੱਖੀ ਬਾਠ ਨੇ ਅੱਜ ਤਾਈਂ ਜੋ ਕੁਛ ਖੱਟਿਆ ਹੈ, ਮੁਹੱਬਤ ਚੋਂ ਖੱਟਿਆ ਹੈ।